ਨਮਸਤੇ ਜੀ, ਤੁਹਾਡਾ ਤੁਹਾਡਾ ਸਾਡੀ ਦੁੱਲਾ ਫੈਮਿਲੀ 'ਚ ਕੀ ਚਾਹੀਦਾ ਪੁੱਤ?
ਮੰਮਾ ਚੱਲ ਬਣਾ ਕੇ ਦਿਓ।
ਕੀ ਚਾਹੀਦਾ?
ਚਾਵਲ।
ਚਾਵਲ ਹੁੰਦੇ ਆ, ਰਹਿੰਦੇ ਤੁਸੀਂ ਸ਼ਹਿਰ 'ਚ ਤਾਂ ਚਾਵਲ ਚਾਵਲ ਹੁੰਦੇ। ਪ੍ਰਿਯੰਕਾ, ਤੁਸੀਂ ਖਾਣੇ ਆ?
ਚਾਵਲ।
ਚਾਵਲ ਖਾਣੇ ਆ? ਚਲੋ ਜੀ, ਅੱਜ ਆਪਾਂ ਬੱਚਿਆਂ ਨੂੰ ਚਾਵਲ ਬਣਾ ਕੇ ਦਵਾਂਗੇ ਜੀ। ਆ ਬਲੌਗ ਜੀ ਪੂਰਾ ਦੇਖਿਓ, ਪੂਰਾ ਦੇਖਿਓ ਜੀ, ਪੂਰਾ ਦੇਖਿਓ, ਪੂਰਾ ਦੇਖਿਓ।
ਪੂਰਾ।
ਆ ਸਾਡਾ ਮਾਨ ਮਾਨ ਚਾਵਲ ਖਾਏਗਾ, ਹਨਾ? ਪੂਰਾ ਬਲੌਗ ਦੇਖਿਓ ਜੀ ਸਾਡਾ, ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ।
ਛੋਟਾ ਬੱਚਾ
ਖਿਚੜੀ ਖਾਣੀ ਆ ਤੇ ਖਿਚੜੀ ਨਹੀਂ, ਆਪਾਂ ਇਹਦੇ ਜੀ ਚੌਲੇ ਬਣਾ ਦੇਣੇ ਆ। ਪੈਨ ਚੰਗੀ ਤਰ੍ਹਾਂ ਧੋ ਕੇ ਤੇ ਆਲੂ ਪਿਆਜ਼ ਇਹਨਾਂ ਵਧੀਆ ਜਿਹਾ ਪਾ ਕੇ ਤੇ ਬਹੁਤ ਸਵਾਦ ਬਣਦੇ ਆ ਚੌਲ। ਤੁਸੀਂ ਬਣਾ ਕੇ ਦੇਖਿਓ ਜੀ, ਬੜੇ ਟੇਸਟੀ ਬਣਦੇ ਆ। ਆ ਦੇਖੋ ਜੀ, ਨਿਆਣੇ ਕਿੱਦਾਂ ਦੇਖਦੇ ਆ, ਨਿਆਣਿਆਂ ਵਾਲਾ ਕਹਿ ਦੇਖੋ ਜੀ। ਮਾਨ ਹਟ ਜਾ। ਰਣਵੀਰ ਦਾ ਬੁਖਾਰ, ਰਣਵੀਰ ਬੁਖਾਰ ਕਿੱਦਾਂ ਹੁਣ? ਠੀਕ ਆ? ਠੀਕ ਆ ਬੁਖਾਰ? ਇਹਨੂੰ ਜੀ ਬੁਖਾਰ ਨਹੀਂ ਹਟਦਾ ਹੈਗਾ ਮੁੰਡੇ ਨੂੰ, ਰਣਵੀਰ ਨੂੰ।
ਗਾਇਸ, हम खेलने चले।
ਤੇ ਇਧਰੋਂ ਦਵੰਸ਼ ਵੀ ਖੇਲਦੇ ਆਏ ਆ ਜੀ। ਬੱਚਿਆਂ ਨੂੰ ਬਹੁਤ, ਜਿੰਨੇ ਬੱਚਿਆਂ ਨੂੰ ਹੁੰਦਾ ਵੀ ਚਾਵਲ ਚਾਵਲ ਵਧੀਆ ਲੱਗਦੇ ਆ ਜੀ ਬੱਚਿਆਂ ਨੂੰ, ਤੇ ਬੱਚਿਆਂ ਨੂੰ ਬਹੁਤ ਵਧੀਆ ਲੱਗਦੇ ਆ ਚਾਵਲ। ਤੇ ਆਪਾਂ ਮੈਂ ਵਿੱਚ ਆਲੂ ਜ਼ਰੂਰ ਪਾਉਂਦੀ ਹੁੰਦੀ ਕਿਉਂਕਿ ਮੈਨੂੰ ਆਲੂ ਬਹੁਤ ਪਸੰਦ ਆ, ਤੇ ਆਲੂ ਮੈਂ ਆਪਾਂ ਜ਼ਰੂਰ ਪਾਈਦੇ ਆ ਆਪਣੇ ਚੌਲਾਂ 'ਚ। ਤੇ ਆਪਾਂ ਇੱਕ ਪਾਸੇ ਆਪਾਂ ਪਿਆਜ਼ ਕੱਟ ਲਏ, ਦੂਸਰੇ ਪਾਸੇ ਆਪਾਂ ਆਲੂ ਕੱਟ ਲਵਾਂਗੇ।
ਵੱਡੇ ਵੱਡੇ ਕੁੱਤੇ ਕੁੱਤੇ ਚਮਟੇ ਲੋਗੇ
ਸਾਡੇ ਜੀ ਵੀਡੀਓ ਜ਼ਰੂਰ ਦੇਖਿਆ ਕਰੋ। ਸਾਰੇ ਜਣੇ ਕਹੋ ਵੀ ਨਿਆਣਿਓ,
ਤੇਰੀ ਤੋਂ ਬਾਹਰ।
ਨਿਆਣਿਓ ਸਾਰੇ ਜਣੇ ਕਹੋ।
ਲਾਈਕ ਕਮੈਂਟ ਤੇ ਸ਼ੇਅਰ, ਲਾਈਕ ਕਮੈਂਟ ਕਰੋ।
ਲਓ ਜੀ, ਆਪਾਂ ਪਿਆਜ਼ ਸਮਝ ਲਓ ਕੱਟ ਲਏ ਤਾਂ ਹੁਣ ਆਪਾਂ ਕੱਟਾਂਗੇ ਆਲੂ।
आलू का चालू बेटा कहाँ गए थे?
ਓਏ ਅਰਮਾਨ।
ਓਏ ਅਰਮਾਨ ਹਟ ਜਾ।
आलू का चालू बेटा कहाँ गए थे? की झोपड़ी में सो रहे थे। मैं गन्ने रात मारे रो रहे थे।
ਅੰਦਰ ਬਾਹਰ ਚੱਲਾ ਜੋਸ਼ ਨਹੀਂ, ਅੰਦਰ ਬਾਹਰ ਚੱਲਾ ਥਾ।
बैगन
ਲਓ ਜੀ, ਆਪਣੇ ਪਿਆਜ਼ ਕੱਟ ਹੋ ਗਏ, ਹੁਣ ਆਪਾਂ ਛੋਟੇ
गाजर
ਉਧਰ ਬਾਹਰ ਚੱਲਾ।
ਪਿਆਜ਼ ਬਰੀਕ ਬਰੀਕ ਕੱਟ ਲਵਾਂਗੇ।
गाजर ने लात मार।
ਮੰਮਾ, ਉਹ ਦੇਖ, ਉੱਧਰ ਬੰਦ ਚੱਲਾ ਇੱਧਰ।
ਹੂੰ ਹੂੰ।
ਮੈਂ ਉਧਰ ਉਹਨੂੰ ਬੰਦ ਕਰ ਦੂੰ।
ਕੀ?
ਉਹਨੂੰ ਬੰਦ ਕਰ ਦੇਣਾ।
ਠੀਕ ਹੈ, ਬੰਦ ਕਰ।
ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਵਧੀਆ ਹੋ ਤੁਸੀਂ ਸਾਰੇ ਜਣੇ? ਵਲੌਗ ਦੇਖਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ,
ਤੂੰ ਪਿਆਜ਼ ਖਾ ਕੇ ਦੇਖ ਉਹਨਾਂ ਕੌੜਾ ਲੱਗਣਾ।
ਲਾਈਕ ਵੀ ਕਰ ਦਿਆ ਕਰੋ ਜੀ।
ਲਾਈਕ ਡਨ ਕਰ ਦਿਆ ਕਰੋ ਨਾਲ ਦੀ ਨਾਲ।
ਪਿਆਜ਼ ਖਾ ਪਿਆਜ਼, ਦੋ ਦੋ ਪਿਆਜ਼।
ਓਏ ਹੋਏ ਓਏ ਬੱਚਾ ਦੀ
ਬਾਰ ਬਾਰ।
ਕਿਹਨੂੰ ਮਾਰਿਆ? ਮੈਨੂੰ ਮਾਰਿਆ। ਉਹ ਆ ਗਿਆ।
ਕਿੱਡੀ ਵੱਡੀ ਹੈ, ਬਹੁਤ ਵੱਡੀ ਹੈ। ਤੂੰ ਕੱਟ ਕੇ ਆਈ ਇੰਨੀ ਛੋਟੀ ਹੈ।
ਉਹ ਦੇਖੋ ਜੀ, ਆਪਣੇ ਆਲੂ ਵੀ ਕੱਟ ਹੋ ਗਏ, ਪਿਆਜ਼ ਵੀ ਕੱਟ ਹੋ ਗਏ ਆ।
ਪਕੌੜੇ ਪਕੌੜੇ।
ਆ ਜਾਓ ਹੁਣ ਚੱਲੀਏ ਰਸੋਈ 'ਚ ਜੀ, ਦੇਖੀਏ।
ਪਿਆਜ਼ ਦੇ ਛਿਲਕੇ ਆ ਚਾਰ ਪਿਆਜ਼ ਦੇ ਛਿਲਕੇ ਖਾ ਲੋ ਜੀ। ਕੋਈ ਤਾਂ ਤੂੰ ਚੱਲ ਕੇ ਦੀ ਫੋਟੋ ਆ ਗਈ।
ਆਪਾਂ ਜੀ ਇਹ ਚੌਲ ਪਹਿਲਾਂ ਭੇਜਤੇ ਸੀਗੇ ਤੇ ਪਹਿਲੇ ਆਪਾਂ ਧੋਤੇ ਸੀਗੇ ਤੇ ਥੋੜੇ ਜਿਹੇ ਆਪਾਂ ਹੋਰ ਧੋ ਲਵਾਂ, ਕਿਉਂਕਿ ਵਿੱਚ ਹਲਦੀ ਹੁੰਦੀ ਹੈ ਨਾ, ਤੇ ਇਹਨੂੰ ਮੈਂ ਚੰਗੀ ਤਰ੍ਹਾਂ ਧੋਂਦੀ ਹੁੰਦੀ ਆ। ਤੇ ਘੱਟੋ ਘੱਟ ਦਸ ਬਾਰਾਂ ਵਾਰੀ ਪਾਣੀ 'ਚ ਮੈਂ ਕੱਢਦੀ ਹੁੰਦੀ ਇਹਨਾਂ ਚੌਲਾਂ ਨੂੰ, ਕਿਉਂਕਿ ਜਿਹੜੀ ਹਲਦੀ ਨਾ ਕਰਕਟ ਦੂਜੀ ਹੁੰਦੀ ਆ, ਹਲਦੀ ਵਿੱਚ ਹੁੰਦੀ ਆ, ਉਹ ਵਧੀਆ ਨਹੀਂ ਲੱਗਦੀ ਮੈਨੂੰ। ਇਸ ਕਰਕੇ ਉਹਨੂੰ ਚੰਗੀ ਤਰ੍ਹਾਂ ਧੋ ਲੈਂਦੀ ਹੁੰਦੀ ਆ ਮੈਂ। ਤੇ ਦੱਸੋ, ਆਪਾਂ ਹੁਣ ਕੁੱਕਰ 'ਚ ਬਣਾਈਏ ਕਿ ਪਤੀਲੀ 'ਚ ਬਣਾਈਏ?
ਜਿਹ 'ਚ ਮਰਜ਼ੀ ਬਣਾ ਲਓ।
ਪਰ ਇਹ ਉਹ ਹੈ ਪਤੀਲੀ 'ਚ।
ਤੀਲੀ 'ਚ ਵਧੀਆ ਬਣ ਜਾਂਦੇ ਆ। ਤੀਲੀ 'ਚ ਵਧੀਆ ਬਣ ਜਾਂਦੇ। ਹੂੰ।
ਓਕੇ, ਹੁਣ ਆਪਾਂ ਬਣਾਵਾਂਗੇ ਪਤੀਲੀ 'ਚ ਚੌਲ ਜੀ। ਪਤੀਲੀ ਆਪਾਂ ਪਹਿਲਾਂ ਧੋ ਲਵਾਂਗੇ, ਨਾਲ ਹੀ ਆਪਾਂ ਗੈਸ ਤੇ ਚਾੜ ਦੇਣਾ ਪਤੀਲੀ। ਤੇ ਜਿੰਨ ਤੱਕ ਆਪਣਾ ਪਾਣੀ ਹੈ ਨਾ ਸੁੱਕ ਨਹੀਂ ਜਾਂਦਾ, ਉਦੋਂ ਤੱਕ ਆਪਾਂ ਤੇਲ ਘੇ ਨਹੀਂ ਪਾਉਣਾ। ਮੈਨੂੰ ਘੇ ਵਿੱਚ ਹੀ ਪਸੰਦ ਵਾ ਚੌਲ। ਤੇ ਹੁਣ ਮਾੜੀ ਜਿਹੀ ਸੁੱਕ ਲੈਣ ਦਿਓ ਜੀ, ਤੇ ਫਿਰ ਆਪਾਂ ਪਾਵਾਂਗੇ ਰਿਫਾਈਂਡ। ਰਿਫਾਈਂਡ ਨਾਲ ਘੇ ਨਾਲ ਬਹੁਤ ਸਵਾਦ ਬਣਦੇ ਆ। ਲੂਣ ਹੈਗਾ
ਹੂੰ।
ਥੋੜਾ ਹੈ ਨਾ, ਲੂਣ ਥੋੜਾ ਹੈ ਲੂਣ।
ਨਹੀਂ ਵੈਸੇ ਜੀਰਾ ਹੈਗਾ ਪਰ।
ਰੋ ਕੇ ਡਰਾਮੇ ਕਰਕੇ। ਇਹਨਾਂ ਮੰਮਾ ਉੱਥੇ ਕੀ ਕਰਦੀ ਆ? ਮੈਨੂੰ ਦੇ ਮੋਬਾਈਲ।
ਹਾਂ।
ਅਸੀਂ ਜੀ ਪਹਿਲਾਂ ਤੋਂ ਹੀ ਆਹ ਲੂਣ ਵਰਤਦੇ ਆ, ਸਾਡਾ ਇਹ ਬਹੁਤ ਵਧੀਆ ਹੁੰਦਾ ਲੂਣ ਜੀ, ਨਮਕ ਇਹ ਬਹੁਤ ਵਧੀਆ ਹੁੰਦਾ ਸੀ ਜੀ, ਪਹਿਲਾਂ ਤੋਂ ਇਹੀ ਵਰਤਦੇ ਆ ਅਸੀਂ, ਹੋਰ ਕੋਈ ਵਰਤੇ ਨਹੀਂ ਅੱਜ ਤੱਕ, ਇਹੀ ਵਰਤਦੇ ਆ ਨਮਕ। ਅੱਜ ਕੱਲ੍ਹ ਜਿੱਦਾਂ ਨਵੇਂ ਆਉਂਦੇ ਆ, ਉਹ ਨਹੀਂ ਆਪਾਂ ਵਰਤੀਦੇ, ਆਪਾਂ ਨੂੰ ਇਹੀ ਪਸੰਦ ਆ ਜੀ ਪਹਿਲਾਂ ਤੋਂ ਹੀ।
ਕੀ ਹੋਇਆ? ਕੀ ਹੋਇਆ? ਇੱਕ ਡੱਬਾ ਪੂਰਾ ਪੁੱਤ ਪਰੇ ਨੂੰ ਹੋਇਆ, ਤੇਰੇ ਉੱਪਰ ਨਾ ਲੂਣ ਨਾ ਡੋਲ ਜਾਵੇ ਤੇਰੇ ਉੱਪਰ। ਓਏ ਮੁੰਡਿਆ, ਉੱਪਰ ਤੇ ਲੂਣ ਨਾ ਡੋਲ ਜਾਵੇ ਪੁੱਤ। ਆਪਾਂ ਪਾ ਲਿਆ ਘੇ, ਹੁਣ ਘੇ ਪਾ ਲਿਆ। ਥੋੜਾ ਜਿਹਾ ਲੂਣ ਜੀ ਥੱਲੇ ਡਿੱਗ ਗਿਆ, ਕੋਈ ਗੱਲ ਨਹੀਂ। ਜੀਰਾ ਆਪਣੇ ਹੈਗਾ,
ਪਾਣੀ ਵਿੱਚ ਤਾਂ।
ਜੀਰਾ ਹੈਗਾ ਸੀ। ਜੀਰਾ ਪਾਉਂਦੇ ਹੁਣ ਆਪਾਂ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਕੱਚੇ ਨਾ ਰਹਿਣ ਨਾ ਪਿਆਜ਼, ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਓ ਰਣਵੀਰ,
ਅਭੀ ਬੰਦੇ।
ਤੇ ਆਲੂਆਂ ਆਲੂ ਤੇ ਜੇ ਮੈਨੂੰ ਮੈਨੂੰ ਤਾਂ ਬਹੁਤ ਪਸੰਦ ਲੱਗਦੇ ਆਲੂ, ਮੈਂ ਭੁੰਨ ਕੇ ਬਹੁਤ ਆਲੂ ਖਾਂਦੀ ਹਾਂ। ਉਬਾਲੇ ਤੇ ਨਹੀਂ, ਭੁੰਨ ਕੇ ਬਹੁਤ ਟੇਸਟੀ ਲੱਗਦੇ ਆਲੂ। ਚੌਲਾਂ ਵਿੱਚ ਤਾਂ ਬੜੇ ਟੇਸਟੀ ਲੱਗਦੇ ਆ। ਬਸ ਜੀ, ਚੌਲ ਤਾਂ ਆਪਣੇ ਦੋ ਮਿੰਟਾਂ 'ਚ ਤਿਆਰ ਹੋ ਜਾਂਦੇ ਆ, ਬਹੁਤਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ, ਬਹੁਤਾ ਆਪਾਂ ਟਾਈਮ ਨਹੀਂ ਲੱਗਦਾ ਹੀ ਨਹੀਂ ਹੈਗਾ ਵੈਸੇ ਬਹੁਤਾ ਟਾਈਮ। ਲੂਣ ਜੀ ਥੱਲੇ ਡੋਲੀ ਦਾ ਨਹੀਂ ਹੁੰਦਾ, ਇਹ ਸਖਤ ਮਨਾ ਆ ਜਿਹੜਾ ਲੂਣ ਥੱਲੇ ਡੋਲਣਾ, ਇਹ ਚੰਗਾ ਨਹੀਂ ਹੁੰਦਾ ਜਿਹੜਾ ਥੱਲੇ ਡੁੱਲ ਜਾਣਾ ਲੂਣ, ਹੈ ਨਾ। ਮੇਰੀ ਮੰਮੀ ਕਹਿੰਦੀ ਸੀ ਲੂਣ ਨਹੀਂ ਕਦੀ ਖਿਲਾਰਨਾ ਚਾਹੀਦਾ। ਆਪਾਂ ਲੂਣ ਪਾਤਾ ਆਪਾਂ।
ਇਹ ਜੀ ਚੌਲ ਇਦਾਂ ਦੇ ਹੁੰਦੇ ਆ, ਇਹਦੇ ਵਿੱਚ ਸਭ ਕੁਝ ਮਿਲਾਇਆ ਹੁੰਦਾ ਆ, ਮਤਲਬ ਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਤਾ, ਹਲਦੀ ਹੁਲਦੀ ਆਪਾਂ ਕੱਢ ਦਿੱਤੀ, ਇਹਦੇ ਵਿੱਚ ਲੂਣ ਵੀ ਪਾਇਆ ਹੁੰਦਾ। ਲੂਣ ਆਪਾਂ ਇਹਨੂੰ ਚੰਗੀ ਤਰ੍ਹਾਂ ਦਸਾਂ ਬਾਰਾਂ ਪਾਣੀਆਂ 'ਚ ਵਿੱਚ ਮੈਂ ਧੋ ਦਿੱਤੇ ਆ ਚੌਲ ਚੰਗੀ ਤਰ੍ਹਾਂ। ਵਿੱਚ ਪਾ ਦੇਵਾਂਗੇ ਨਮਕ। ਆਪਾਂ ਬਣਾਏ ਜੀ ਦੋ ਗਲਾਸ, ਦੋ ਗਲਾਸਾਂ 'ਚ ਆਪਾਂ ਬਣਾ ਪਾਵਾਂਗੇ। ਤੁਸੀਂ ਦੱਸੋ ਜੀ ਕਿੰਨੇ ਪੈਣੇ ਆ ਗਲਾਸ ਪਾਣੀ ਦੇ? ਆਪਣੇ ਜੀ ਦੋ ਗਲਾਸ ਆ ਬਣਾਏ ਆਪਾਂ, ਇਹਦੇ ਵਿੱਚ ਆਪਾਂ ਚਾਰ ਗਲਾਸ ਪਾਣੀ ਦੇ ਪਾਵਾਂਗੇ। ਇਹਦੇ ਵਿੱਚ ਆਪਾਂ ਚਾਰ ਗਲਾਸ ਪਾਣੀ ਦੇ ਪਾਵਾਂਗੇ। ਆਪਾਂ ਥੋੜੀ ਜਿਹੀ ਹਰੀ ਮਿਰਚ ਵੀ ਪਾ ਲਵਾਂਗੇ, ਥੋੜੀ ਜਿਹੀ, ਜਿੱਦਾਂ ਆਪਣੇ ਉਹ ਅੱਜ ਆਪਣੇ ਤੁਸੀਂ ਸਾਬਤੀ ਮਿਰਚ ਹੈ ਨਹੀਂ, ਆਪਣੀ ਪੀਸੀ ਮਿਰਚ ਆ।
ਹੈਗੀ ਆ, ਹੈਗੀ ਆ।
ਕਿੱਥੇ ਹੈਗੀ?
ਹਾਂ, ਲਿਫਾਫੇ 'ਚ।
ਹਾਂਜੀ ਜੀ, ਮਿਰਚ ਲੱਭ ਗਈ ਆਪਾਂ ਨੂੰ। ਦੇਖੋ ਜੀ, ਆਹ ਦੋ ਆਪਾਂ ਮਿਰਚਾਂ ਲੈ ਲਈਆਂ ਹਰੀਆਂ ਤੇ ਆਪਾਂ ਇਹਦੇ ਵਿੱਚ ਪਾਵਾਂਗੇ, ਸਵਾਦ ਲੱਗਦੀਆਂ ਜੀ, ਬੜੀਆਂ ਟੇਸਟੀ ਲੱਗਦੀਆਂ ਮਿਰਚਾਂ। ਬੱਚੇ ਮਿਰਚਾਂ ਕੱਢ ਲੈਣਗੇ, ਬੱਚੇ ਨਾ ਖਾਣਗੇ, ਆਪਾਂ ਤਾਂ ਖਾਣੀਆਂ ਜੀ। ਮਿਰਚ ਹੁੰਦੀ ਤਿੱਖੀ ਥੋੜੀ ਜਿਹੀ, ਅੱਜ ਕੱਲ੍ਹ ਦੀਆਂ ਮਿਰਚਾਂ ਬਹੁਤ ਕੌੜੀਆਂ ਆਉਂਦੀਆਂ। ਹੁਣ ਆਪਾਂ ਪਾਵਾਂਗੇ ਵਿੱਚ ਚਾਵਲ, ਠੀਕ ਹੈ। ਚਾਵਲ ਪਾਤੇ ਆਪਾਂ ਵਿੱਚ। ਆਹ ਤਾਂ ਹੋ ਗਿਆ ਇੱਕ ਗਲਾਸ ਜੀ ਪਾਣੀ ਦਾ। ਇਹਦੇ ਨਾਲ ਆਪਾਂ ਸਾਰੇ ਚੌਲ ਜਿਹੜੇ ਆਲੇ ਦੁਆਲੇ ਲੱਗੇ ਆ ਪਤੀਲੀ 'ਚ ਜਾਣਗੇ, ਠੀਕ ਆ। ਆਹ ਹੋ ਗਿਆ ਦੂਸਰਾ ਗਲਾਸ, ਆਹ ਤੀਸਰਾ ਗਲਾਸ।
ਆ ਚੌਥਾ ਗਲਾਸ ਜੀ। ਆਪਾਂ ਥੋੜਾ ਜਿਹਾ ਪਾਣੀ ਮੈਂ ਵੱਧ ਪਾਉਂਦੀ ਹੁੰਦੀ ਆ, ਕਿਉਂਕਿ ਚੌਲ ਜਿਹੜੇ ਹੁੰਦੇ ਨਾ ਥੋੜੇ ਜਿਹੇ ਫੁੱਲ ਜਾਂਦੇ ਹੁੰਦੇ ਆ। ਫੁੱਲਵੇਂ ਚੌਲ ਵਧੀਆ ਲੱਗਦੇ, ਕੱਚੇ ਕੱਚੇ ਨਹੀਂ ਚੌਲ ਵਧੀਆ ਲੱਗਦੇ। ਥੋੜਾ ਜਿਹਾ ਪਾਣੀ ਜ਼ਿਆਦਾ ਹੀ ਪਾਉਣਾ ਚਾਹੀਦਾ ਹੈ, ਕਿਉਂਕਿ ਕੱਚੇ ਚੌਲ ਨਹੀਂ ਵਧੀਆ ਲੱਗਦੇ ਜੀ। ਥੋੜਾ ਜਿਹਾ ਪਾਣੀ ਆਪਾਂ ਜ਼ਿਆਦਾ ਪਾਤਾ। ਇਹ ਉਹਦਾ ਬਣਨੀ ਤਾਂ ਖਿਚੜੀ ਜਿਹੀ ਆ, ਕਿਉਂਕਿ ਹੈਗੀ ਖਿਚੜੀ ਆ ਇਹ। ਆਪਾਂ ਥੋੜੀ ਹੋਰ ਪਾ ਲਈ ਮਿਰਚ। ਚਲੋ ਜੀ, ਇਹ ਚੌਲ ਜਿੱਦਾਂ ਖਾਣ ਨੂੰ ਬਹੁਤ ਸਵਾਦ ਹੁੰਦੇ ਆ ਜੀ, ਦੇਖਣ ਨੂੰ ਜਿੱਦਾਂ ਮਰਜ਼ੀ ਆ, ਪਰ ਖਾਣ ਨੂੰ ਬਹੁਤ ਟੇਸਟੀ ਹੁੰਦੀ ਆ ਇਹ। ਚਲੋ ਜੀ, ਹੁਣ ਆਪਣੀ ਹੋ ਗਈ ਆ ਤਿਆਰੀ।
ਚੱਲ ਬੱਚੇ ਨੂੰ ਲੱਗ ਗਿਆ ਤੇ ਮਾਰ ਦੇ।
ਜੀ ਦੇ ਦੇਣੀ ਹੈ। ਇਹਦੇ ਨਾਲ ਚੌਲ ਤਾਂ ਨਾ ਕੱਚੇ ਨਹੀਂ ਰਹਿੰਦੇ, ਐ ਨਾ ਪੱਕ ਜਾਂਦੇ ਆ, ਫੁੱਲ ਜਾਂਦੇ ਆ। ਇਸ ਕਰਕੇ ਜੀ ਮੈਂ ਇੱਦਾਂ ਭਾਫ ਦੇ ਦੇਣੀ, ਕਿਉਂਕਿ ਆਪਾਂ ਕੁੱਕਰ 'ਚ ਨਹੀਂ ਬਣਾਏ ਹੈਗੇ ਤੇ ਆਪਾਂ ਪਤੀਲੀ 'ਚ ਰੱਖੇ। ਜਿੱਦਾਂ ਆਪਾਂ ਪਤੀਲੀ 'ਚ ਚੌਲ ਹੁਣ ਬਣਾਉਣੇ ਆ ਨਾ, ਹਮੇਸ਼ਾ ਇੱਦਾਂ ਹੀ ਭਾਫ ਦੇਣੀ ਆ। ਭਾਫ ਦੇ ਨਾਲ ਚੌਲ ਫੁੱਲ ਜਾਂਦੇ, ਕੱਚੇ ਨਹੀਂ ਰਹਿੰਦੇ ਹੈਗੇ ਤੇ ਇਹ ਨਾ ਵਧੀਆ ਬਣਦੇ ਆ ਜੀ। ਮੈਂ ਇੱਦਾਂ ਹੀ ਪਹਿਲਾਂ ਤੋਂ ਭਾਫ ਦਿੰਦੀ ਆਉਂਦੀ ਆ ਜੀ। ਜੇ ਮੈਂ ਪਤੀਲੀ 'ਚ ਬਣਾਵਾਂ ਤਾਂ ਕੁੱਕਰ 'ਚ ਤਾਂ ਆਪਾਂ ਨੂੰ ਇੱਦਾਂ ਦੀ ਲੋੜ ਨਹੀਂ ਪੈਂਦੀ। ਪਤੀਲੀ 'ਚ ਆਪਾਂ ਨੂੰ ਜ਼ਰੂਰ ਭਾਫ ਦੇਣੀ ਚਾਹੀਦੀ ਆ, ਕਿਉਂਕਿ ਜਿਹੜੇ ਹਲਵਾਈ ਆ ਉਹ ਥੋੜ੍ਹਾ ਜਿਹਾ ਕੱਚੇ ਰੱਖ ਦਿੰਦੇ ਆ ਚੌਲ ਇੱਦਾਂ ਹੀ, ਉਹ ਭਾਫ ਨਹੀਂ ਚੱਜ ਨਾਲ ਦਿੰਦੇ ਹੈਗੇ। ਕਈ ਕਈ ਤਾਂ ਵਧੀਆ ਬਣਾਉਂਦੇ, ਕਈ ਇੱਦਾਂ ਕਰਦੇ ਆ। ਅਤੇ ਆਪਾਂ ਨੂੰ ਭਾਫ ਥੋੜ੍ਹੀ ਦੇਣੀ ਚਾਹੀਦੀ ਹੈ ਅਤੇ ਥੋੜ੍ਹਾ ਜਿਹਾ ਗੈਸ ਜਿਹੜਾ ਥੋੜ੍ਹਾ ਕਰ ਲੈਣਾ ਚਾਹੀਦਾ, ਕਿਉਂਕਿ ਭਾਫ ਦੇ ਨਾਲ ਹੀ ਇਹ ਫੁੱਲ ਜਾਣੇ ਆ। ਭਾਫ ਦੇ ਨਾਲ ਹੀ ਇਹ ਬਹੁਤ ਟੇਸਟੀ ਬਣਨੇ ਆ ਚੌਲ ਜੀ, ਕੱਲੇ ਕੱਲੇ ਹੋ ਜਾਣੇ ਆ। ਦੇਖੋ ਬੱਚੇ ਚੌਲ ਖਾ ਰਹੇ ਆ। ਤੁਹਾਨੂੰ ਜੀ ਵੀਡੀਓ ਪਸੰਦ ਲੱਗੀ, ਜ਼ਰੂਰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਸਾਰੇ ਜਣੇ ਜੀ ਲਾਈਕ ਕਮੈਂਟ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਮਾਰੀ ਮੈਂ ਕਰਤਾ ਤੇ
ਦਿਵਾਂਸ਼, ਕਿੱਦਾਂ ਦੇ ਚੌਲ ਬਣੇ?
ਬਾਅਦ
ਸਵਾਦ? ਅੱਛਾ ਅੱਛਾ।
ਕੱਟ।